ਲੋਕਾਂ ਨੂੰ ਪੇਸ਼ ਆ ਰਹੀਆਂ ਰੋਜ਼ਮਰਰਾ ਦੀਆਂ ਸਮੱਸਿਆਵਾਂ ਅਤੇ ਉਹਨਾਂ ਦੇ ਲਮਕਦੇ ਮਾਮਲਿਆਂ ਨੂੰ ਹੱਲ ਕਰਨ ਦੇ ਲਈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵੱਲੋਂ ਪੰਜਾਬ ਭਰ ਦੇ ਵਿੱਚ ਪਿੰਡਾਂ ਅਤੇ ਸ਼ਹਿਰਾਂ ਦੇ ਵਿੱਚ ਵੱਡੇ ਪੱਧਰ ਤੇ ਕੈਂਪ ਪਿਛਲੇ ਕਈ ਦਿਨਾਂ ਤੋਂ ਲਗਾਏ ਜਾ ਰਹੇ ਹਨ ਅਤੇ ਆਉਣ ਵਾਲੇ ਸਮੇਂ ਵਿੱਚ ਵੀ ਇਹ ਸਿਲਸਿਲਾ ਲਗਾਤਾਰ ਜਾਰੀ ਰਹੇਗਾ ਅਤੇ ਇਸ ਤਰ੍ਹਾਂ ਦੇ ਕੈਂਪ ਵਿੱਚ ਲੋਕ ਆਪਣੀ ਮਸਲਿਆਂ ਨੂੰ ਹੱਲ ਕਰਵਾ ਕੇ ਰਾਹਤ ਮਹਿਸੂਸ ਕਰ ਰਹੇ ਹਨ। ਇਨ੍ਹਾਂ ਸ਼ਬਦਾਂ ਦਾ ਪ੍ਰਗਟਾਵਾ ਵਿਧਾਇਕ ਮੋਹਾਲੀ ਕੁਲਵੰਤ ਸਿੰਘ ਨੇ ਪਿੰਡ ਸਨੇਟਾ ਵਿਖੇ ਲਗਾਏ ਗਏ ਵਿਸ਼ੇਸ਼ ਕੈਂਪ ਦਾ ਦੌਰਾ ਕਰਨ ਦੇ ਦੌਰਾਨ ਪੱਤਰਕਾਰਾਂ ਦੇ ਸਵਾਲਾਂ ਦੇ ਜਵਾਬ ਦਿੰਦੇ ਹੋਏ ਕੀਤਾ। ਉਨ੍ਹਾਂ ਕਿਹਾ ਕਿ ਕੈਂਪਾਂ ਦੇ ਵਿੱਚ 40 ਤੋਂ ਵੀ ਵੱਧ ਵਿਭਾਗਾਂ ਦੇ ਅਧਿਕਾਰੀ ਅਤੇ ਮੁਲਾਜ਼ਮ ਮੌਜੂਦ ਰਹਿੰਦੇ ਹਨ ਅਤੇ ਲੋਕਾਂ ਦੇ ਕੰਮਾਂ ਦਾ ਨਿਪਟਾਰਾ ਮੌਕੇ ਤੇ ਹੀ ਕੀਤਾ ਜਾ ਰਿਹਾ ਹੈ। ਵਿਧਾਇਕ ਕੁਲਵੰਤ ਸਿੰਘ ਨੇ ਕਿਹਾ ਕਿ ਜਿਹੜੀਆਂ ਗਰੰਟੀਆਂ ਅਤੇ ਵਾਅਦੇ ਪੰਜਾਬ ਵਿਧਾਨ ਸਭਾ ਚੋਣਾਂ ਦੇ ਦੌਰਾਨ ਅਰਵਿੰਦ ਕੇਜਰੀਵਾਲ ਅਤੇ ਭਗਵੰਤ ਸਿੰਘ ਮਾਨ ਦੇ ਵੱਲੋਂ ਕੀਤੇ ਗਏ ਸਨ, ਉਹਨਾਂ ਨੂੰ ਲਗਭਗ ਪੂਰਾ ਕਰ ਲਿਆ ਗਿਆ ਹੈ ਅਤੇ ਜੋ ਵੀ ਗਰੰਟੀਆਂ ਅਤੇ ਵਾਅਦੇ ਕੁਝ ਜੋ ਬਾਕੀ ਰਹਿ ਗਏ ਹਨ, ਉਹਨਾਂ ਨੂੰ ਵੀ ਆਉਣ ਵਾਲੇ ਕੁਝ ਸਮੇਂ ਦੇ ਵਿੱਚ ਹੀ ਪੂਰਾ ਕਰ ਲਿਆ ਜਾਵੇਗਾ।
ਦੇਖੋ, ਰੋਜ਼ ਦੀ ਤਰ੍ਹਾਂ ਲਗਾਤਾਰ ਰੋਜ਼ ਕੈਂਪ ਲੱਗ ਰਹੇ ਤੇ ਰੋਜ਼ ਦੀ ਤਰ੍ਹਾਂ ਮੈਂ ਗੇੜਾ ਮਾਰਨ ਆਇਆ ਤੇ ਦੇਖਣ ਆਇਆ ਵੀ ਸਭ ਠੀਕ ਠਾਕ ਆ, ਤੇ ਨਾਲੇ ਲੋਕਾਂ ਨਾਲ ਮੁਲਾਕਾਤ ਵੀ ਕਰ ਰਹੇ ਹਾਂ ਤੇ ਪੁੱਛ ਵੀ ਰਹੇ ਹਾਂ ਵੀ ਉਹਨੂੰ ਕੋਈ ਤਕਲੀਫ ਤਾਂ ਨਹੀਂ ਹੈਗੀ। ਤੇ ਇੱਥੇ ਲੋਕਾਂ ਨੂੰ ਆਪਾਂ ਮਿਲੇ ਹਾਂ ਤੇ ਕੰਮ ਚੱਲ ਰਿਹਾ ਬਹੁਤ ਜ਼ੋਰ ਸ਼ੋਰ ਨਾਲ। ਔਰ ਤੁਸੀਂ ਦੇਖਿਆ ਵੱਡੀ ਗਿਣਤੀ ਦੇ ਵਿੱਚ ਲਾਈਨਾਂ ਲੱਗੀਆਂ ਹੋਈਆਂ ਨੇ ਤੇ ਲੋਕ ਆਪਣਾ ਕੰਮ ਆ ਜਿਹੜਾ ਉਹ ਕਰਾ ਰਹੇ ਨੇ। ਆਪ ਦੀ ਸਰਕਾਰ ਆਪ ਦੇ ਦੁਆਰ, ਜੋ ਸਾਡਾ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਨੇ ਸਕੀਮ ਚਲਾਈ ਆ, ਉਹ ਬੜੀ ਸਕਸੈਸਫੁਲ ਤਰੀਕੇ ਨਾਲ ਚੱਲ ਰਹੀ ਆ ਔਰ ਲੋਕ ਬੜੇ ਖੁਸ਼ ਨੇ ਇਸ ਗੱਲ ਤੋਂ।
ਇਹ ਜਿਵੇਂ ਵੀ ਇੱਥੇ ਸਾਰਿਆਂ ਦੇ ਕੰਮ ਹੋ ਰਹੇ ਆ, ਆਧਾਰ ਕਾਰਡ ਹੋ ਗਏ, ਪੈਨਸ਼ਨ ਵਾਲੇ ਹੋ ਗਏ ਤੇ ਹੈਲਥ ਵਾਲੇ ਬੈਠੇ ਆ, ਬਿਜਲੀ ਵਾਲੇ ਆ, ਸਾਰੇ ਮਹਿਕਮੇ ਆ ਤੇ ਲੋਕਾਂ ਦੇ ਘਰੇ ਘਰੇ ਆਪਣੇ ਆਪ ਕੰਮ ਹੋ ਰਹੇ ਆ ਤੇ ਬਹੁਤ ਮਤਲਬ ਲੋਕਾਂ 'ਚ ਵਧੀਆ ਕੰਮ ਹੋ ਰਿਹਾ। ਹਾਂਜੀ।
ਜਦੋਂ ਕੋਈ ਵਿਅਕਤੀ ਤੁਹਾਡੇ ਕੋਲ ਮੁਸ਼ਕਲ ਲੈ ਕੇ ਆਉਂਦਾ ਹੈ, ਆਪਣੀ ਰਾਸ਼ਨ ਕਾਰਡ ਨੂੰ ਲੈ ਕੇ ਜਾਂ ਕਿਸੇ ਚੀਜ਼ ਨੂੰ ਲੈ ਕੇ, ਤਾਂ ਉਸ ਦਾ ਹੱਲ ਕਿਵੇਂ ਕੀਤਾ ਜਾਂਦਾ ਹੈ? ਇਹਦਾ ਪ੍ਰੋਸੈਸ ਕੀ ਹੈ?
ਅਸੀਂ ਜਿਵੇਂ ਮੈਮ ਬੈਠੇ ਆ ਵੀ ਪੈਨਸ਼ਨਾਂ ਵਾਲੇ ਆ, ਉਹਨਾਂ ਦੇ ਆਧਾਰ ਕਾਰਡ ਮੰਗਾਉਂਦੇ ਆ, ਸਾਰਾ ਕੁਝ ਦੇਖਦੇ ਆ। ਉਹਨਾਂ 'ਚ ਸਾਨੂੰ ਲੱਗਦਾ ਹੈ ਵੀ ਮਤਲਬ ਉਹ ਹੈਗੇ ਆ, ਯੋਗ ਹੈਗੇ ਆ, ਤੇ ਉਹਨਾਂ ਦੇ ਆਪਾਂ ਡਾਕੂਮੈਂਟਸ ਲੈਂਦੇ ਆ ਸਾਰੇ ਤੇ ਭਰਦੇ ਆ। ਇੱਥੇ ਸਾਡੇ ਦਫ਼ਤਰ ਤੋਂ ਆਏ ਹੋਏ ਆ, ਸਾਰੇ ਬੈਠੇ ਆ ਮਹਿਕਮੇ ਵਾਲੇ, ਪਟਵਾਰੀ ਸਾਹਿਬ ਹੈਗੇ ਆ, ਉਹਨਾਂ ਦੇ ਨਾਲ ਦੀ ਨਾਲ ਸਾਰਾ ਕੰਮ ਹੋਈ ਜਾਂਦਾ। ਉਹਨਾਂ ਨੂੰ ਦਫ਼ਤਰ ਜਾਣ ਦੀ ਲੋੜ ਨਹੀਂ ਹੈਗੀ ਬਾਹਰ ਚੱਕਰ ਮਾਰਨ ਦੀ।
ਤੇ ਆਪ ਦੀ ਸਰਕਾਰ ਆਪ ਦੇ ਦੁਆਰ ਮੁਹਿੰਮ ਤਹਿਤ ਤੁਸੀਂ ਇੱਥੇ ਆਏ ਹੋ ਤੇ ਲੋਕਾਂ ਦਾ ਕੰਮ ਕਰ ਰਹੇ ਹੋ, ਕੀ ਕਹੋਗੇ ਇਸ ਮੁਹਿੰਮ ਨੂੰ?
ਅੱਛਾ ਉਪਰਾਲਾ ਹੈ ਮੈਮ ਸਰਕਾਰ ਦਾ, ਲੋਕਾਂ ਨੂੰ ਬਾਹਰ ਨਹੀਂ ਜਾਣਾ ਪੈਂਦਾ। ਜਿਵੇਂ ਪਿੰਡਾਂ 'ਚ ਆਉਂਦੇ ਆ, ਘੱਟ ਪੜ੍ਹੇ ਲਿਖੇ ਆਉਂਦੇ ਆ, ਉਹਨਾਂ ਨੂੰ ਸਮਝ ਨਹੀਂ ਆਉਂਦਾ, ਉਹਨਾਂ ਦਾ ਕੋਈ ਫਾਰਮ ਫਿਲ ਨਹੀਂ ਕਰਦਾ। ਅਸੀਂ ਉਹਨਾਂ ਦਾ ਨਾਲ ਦੀ ਨਾਲ ਸਾਰਾ ਕੰਮ ਕਰੀ ਜਾਂਦੇ ਹਾਂ।
ਤੁਹਾਨੂੰ ਕੀ ਲੱਗਦਾ ਹੈ ਕਿ ਇਸ ਮੁਹਿੰਮ ਦੀ ਜ਼ਰੂਰਤ ਕਿਉਂ ਪਈ? ਪਹਿਲੇ ਜੋ ਬੈਂਕਾਂ ਦੇ ਵਿੱਚ ਜਾਂ ਕਿਤੇ ਹੋਰ ਦਫ਼ਤਰਾਂ 'ਚ ਕੰਮ ਨਹੀਂ ਹੁੰਦੇ ਸੀ?
ਮੈਮ, ਐਵੇਂ ਹੀ ਆ ਵੀ ਜਿਵੇਂ ਅੱਗੇ ਬੱਚੇ ਆ, ਉਹਨਾਂ ਨੂੰ ਟਾਈਮ ਨਹੀਂ ਹੁੰਦਾ ਸੀਗਾ, ਉਹ ਆਪਣੇ ਆਪਣੇ ਕੰਮਾਂ ਤੇ ਚਲੇ ਜਾਂਦੇ, ਛੁੱਟੀਆਂ ਨਹੀਂ ਕਰ ਸਕਦੇ ਸੀ। ਬਜ਼ੁਰਗ ਐਵੇਂ ਵਿਚਾਰੇ ਗੇੜੇ ਮਾਰ ਕੇ ਦਫ਼ਤਰਾਂ ਤੋਂ ਆ ਜਾਂਦੇ ਸੀਗੇ ਤੇ ਉਹਨਾਂ ਦੇ ਕੰਮ ਨਹੀਂ ਬਣਾ, ਉਹ ਹਾਰ ਥੱਕ ਕੇ ਬੈਠ ਜਾਂਦੇ ਸੀਗੇ ਤੇ ਇੱਥੇ ਹੁਣ ਸਾਰਿਆਂ ਨੂੰ ਫਾਇਦਾ ਹੈਗਾ। ਮੈਂ ਇਸੀ ਪਿੰਡ ਦੀ ਰਹਿਣ ਵਾਲੀ ਹਾਂ, ਆਂਗਣਵਾੜੀ ਵਰਕਰ ਆ ਤੇ ਲੋਕਾਂ ਨੂੰ ਬੜਾ ਹੈਗਾ ਵੀ ਅੱਛਾ ਕੰਮ ਹੋ ਰਿਹਾ ਉਹਨਾਂ ਦਾ, ਇੱਥੇ ਨਾਲ ਦੀ ਨਾਲ ਕੰਮ ਹੋਈ ਜਾਂਦਾ। ਅੱਛੀ ਮੁਹਿੰਮ, ਵਧੀਆ ਹੈ, ਸਰਕਾਰ ਦਾ ਉਪਰਾਲਾ।
ਜੀ, ਫਾਰਮ ਬੱਚਿਆਂ ਕੇ ਅਪਡੇਟ ਕਰਾਣੇ ਨੂੰ। ਹਾਂਜੀ।
ਤੁਸੀਂ ਇੱਥੇ ਪਹੁੰਚੇ ਹੋ, ਕਿਹੜੀ ਮੁਸ਼ਕਲ ਲੈ ਕੇ ਪਹੁੰਚੇ ਹੋ?
ਅਸੀਂ ਆਧਾਰ ਕਾਰਡ ਬਣਵਾਉਣਾ ਜੀ ਬੱਚਿਆਂ ਦੇ।
ਪਹਿਲਾਂ ਨਹੀਂ ਬਣਾ ਸੀ?
ਪਹਿਲਾਂ ਛੋਟੇ ਬੱਚਿਆਂ ਕੇ ਬਣੇ ਹੋਏ ਆ ਜੀ।
ਅੱਛਾ, ਹੁਣ ਅਪਡੇਟ ਕਰਨਾ?
ਹਾਂ, ਬੜਾ ਅਪਡੇਟ ਕਰਾਉਣਾ।
ਪਹੁੰਚੇ ਹੋ ਜਾਂ ਪਹਿਲੇ ਵੀ ਕਿਤੇ ਗਏ ਸੀ?
ਨਹੀਂ, ਪਹਿਲਾਂ ਕਿਤੇ ਨਹੀਂ ਗਏ, ਇੱਥੇ ਹੀ ਆਏ ਆ ਜੀ। ਹਾਂਜੀ।
ਇਹਨਾਂ ਨੂੰ ਦੇ ਤੇ ਦਸਤਖਤ ਫਾਰਮਾਂ ਨੇ ਜਾਂ ਹਲੇ ਦੇਣੇ?
ਹਾਂ, ਨਹੀਂ, ਅਸੀਂ ਫਾਰਮ ਦੇਤੇ ਜੀ ਭਰ ਕੇ।
ਕੀ ਕਹਿ ਰਹੇ ਨੇ?
ਦੇਖਦੇ ਆ, ਹੁਣ ਟਾਈਮ ਲੱਗੂਗਾ ਹਲੇ, ਕਹਿੰਦੇ ਵੀ ਖੜੋ, ਆਵਾਜ਼ ਦਊਂਗੇ, ਜਦ ਆਵਾਜ਼ ਮਾਰੂੰਗੇ ਫਿਰ ਆਇਓ।
ਆਪ ਸਰਕਾਰ ਬਹੁਤ ਵਧੀਆ ਕੰਮ ਕਰ ਰਹੀ ਹੈ। ਭਗਵੰਤ ਮਾਨ ਜੀ ਬਹੁਤ ਵਧੀਆ ਕੰਮ ਕਰ ਰਹੇ ਨੇ। ਗਰੀਬਾਂ ਦੀ ਬਹੁਤ ਮਦਦ ਹੋ ਰਹੀ ਹੈ। ਮਤਲਬ ਸਾਰੇ ਕੰਮ ਇੱਥੇ ਪਿੰਡਾਂ 'ਚ ਹੋ ਰਹੇ ਹੈ ਜੀ। ਮੈਂ ਪੰਜਾਬ ਸਰਕਾਰ ਦਾ ਤੇ ਸਾਡੇ ਹਲਕੇ ਦੇ MLA Kulwant Singh ਦਾ ਬਹੁਤ ਬਹੁਤ ਧੰਨਵਾਦ ਕਰਦਾ।
ਇਸ ਕੈਂਪ ਦੇ ਵਿੱਚ ਕਿੰਨੇ ਕੰਮ ਹੋ ਰਹੇ ਨੇ?
ਕੰਮ ਇੱਥੇ ਨਾ 20-25 ਦਾ ਇੱਥੇ ਪੈਨਸ਼ਨਾਂ ਲੱਗ ਚੁੱਕੀਆਂ ਜੀ। ਬੁਢੇਪਾ, ਕਿਆ ਕਾ ਨਾਮ ਆ, ਆਧਾਰ ਕਾਰਡ ਹੋ ਗਏ ਜੀ ਔਰ ਡਾਕਟਰ ਆਏ ਹੋਏ ਆ ਜੀ। ਹਾਂਜੀ, ਕਾਫੀ ਸਾਰੇ ਕੰਮ ਹੋ ਰਹੇ ਆ। ਤਹਿਸੀਲਦਾਰ ਸਾਹਿਬ ਸਾਰੇ ਆਏ ਹੋਏ ਨੇ। ਹਾਂਜੀ।
ਕਿੰਨੀਆਂ ਮੁਸ਼ਕਲਾਂ ਦਾ ਹੱਲ ਹੁਣ ਤੱਕ ਹੋ ਚੁੱਕਿਆ ਹੈ?
ਮੁਸ਼ਕਲਾਂ ਦਾ ਹੱਲ ਤਾਂ ਇੱਥੇ ਜੀ 50-60 ਬੰਦਿਆਂ ਦਾ ਹੋ ਚੁੱਕਿਆ ਜੀ।
ਇਹ ਕੈਂਪ ਇੱਥੇ ਅੱਜ ਹੀ ਲੱਗਿਆ ਜਾਂ ਪਹਿਲਾਂ ਵੀ ਲੱਗਿਆ?
ਇਹ ਪਹਿਲਾਂ ਵੀ ਲੱਗਦਾ ਜੀ। ਹਾਂ ਜੀ, ਪਹਿਲਾਂ ਵੀ ਲੱਗਦਾ ਰਹਿੰਦੇ ਕੈਂਪ ਤਾਂ। ਹਾਂ।
ਤੇ ਇਹ ਜੋ ਲੋਕ ਇੱਥੇ ਪਹੁੰਚਦੇ ਨੇ ਤੇ ਆਪਣੀਆਂ ਮੁਸ਼ਕਲਾਂ ਲੈ ਕੇ ਆਉਂਦੇ ਨੇ, ਉਸ ਤੋਂ ਬਾਅਦ ਅਧਿਕਾਰੀ ਤੱਕ ਪਹੁੰਚਦੇ ਨੇ, ਤੇ ਪ੍ਰੋਸੈਸ ਕਿਵੇਂ ਰਹਿੰਦਾ ਹੈ ਉਹਨਾਂ ਦੀ ਮੁਸ਼ਕਲਾਂ ਦਾ ਹੱਲ?
ਨਹੀਂ, ਅੱਜ ਤਾਂ ਇੱਥੇ ਹੀ ਹੋ ਰਿਹਾ ਮਸਲੇ ਜਿਹੜੇ ਹੱਲ ਹੈ। ਇੱਥੇ ਸਾਡੇ ਬਿਜਲੀ ਵਾਲੇ ਸਾਰੇ ਇੱਥੇ ਬੈਠੇ ਨੇ, ਇੱਥੇ ਜਿਹੜੇ ਦੱਸਦੇ ਨੇ, ਇੱਥੇ ਸਾਰਾ ਮਸਲਾ ਹੱਲ ਹੁੰਦਾ।
ਮੁਸ਼ਕਲਾਂ ਤਾਂ ਸਾਰੀਆਂ ਹੀ ਹੈ ਜੀ। ਆਧਾਰ ਕਾਰਡ ਦੀ ਸਭ ਤੋਂ ਵੱਡੀ ਮੁਸ਼ਕਲ ਹੈ। ਅਪਡੇਸ਼ਨ ਜਿਹੜੀ ਹੈ ਬਹੁਤ ਘੱਟ ਹੋਈ ਲੋਕਾਂ ਦੀ। ਸਾਰੇ ਆਧਾਰ ਕਾਰਡ ਵਾਲੇ ਕੈਂਪ ਤੇ ਭੀੜ ਹੈ ਸਭ ਤੋਂ ਜ਼ਿਆਦਾ ਜੀ।
ਤੁਸੀਂ ਪਹਿਲਾਂ ਵੀ ਇਹ ਮੁਸ਼ਕਲ ਲੈ ਕੇ ਕਿਤੇ ਗਏ ਸੀ ਜਾਂ ਇੱਥੇ ਹੀ ਆਏ ਹੋ?
ਜਾਏ ਰਹੇ ਹੈ ਜੀ, ਵਾਰ-ਵਾਰ ਉੱਥੇ ਜਾਂਦੇ ਹੈ ਸੁਵਿਧਾ ਸੈਂਟਰ, ਉੱਥੇ ਵੀ ਲਾਈਨਾਂ ਲੱਗੀ ਹੁੰਦੀਆਂ ਤੇ ਹੁਣ ਇਹਦੇ ਨਾਲ ਲੱਗਦਾ ਹੈ ਕਿ ਕੁਛ ਨਾ ਕੋਈ ਮੁਸ਼ਕਲ ਹੱਲ ਹੋਊਗੀ ਲੋਕਾਂ ਦੀ।
ਤੁਸੀਂ ਆਪਣੇ ਕਾਰਡ ਵਗੈਰਾ ਸਭ ਦੇ ਦਿੱਤੇ ਜੋ ਦਸਤਾਵੇਜ਼ ਸੀਗੇ?
ਹਾਂਜੀ ਹਾਂ, ਜਮ੍ਹਾਂ ਕਰਾਤੇ ਜੀ।
ਤੇ ਅਧਿਕਾਰੀ ਵੱਲੋਂ ਕੀ ਕਿਹਾ ਜਾ ਰਿਹਾ ਕਿ ਕਦੋਂ ਤੱਕ ਕੰਮ ਹੋ ਜਾਏਗਾ?
ਉਹ ਕਹਿੰਦੇ ਵੀ ਆਧਾਰ ਕਾਰਡ ਹੁਣ ਪ੍ਰਿੰਟ ਨਿਕਲ ਜਾਏਗਾ ਤੁਹਾਡਾ, ਕਾਗਜ਼ ਜਮ੍ਹਾਂ ਹੋ ਗਏ ਸੀ ਸਾਰੇ ਪ੍ਰਿੰਟ ਵਗੈਰਾ।
ਲੱਗ ਰਿਹਾ ਕਿ ਕੰਮ ਹੋ